ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਪ ਕਰਦਾ ਸਾਰੇ ਘੈਂਟ ਹੋਣਗੇ ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਤੇ ਅੱਜ ਦਾ ਵਲੌਗ ਯਾਰ ਅਸੀਂ ਪਹਿਲੋਂ ਸਟਾਰਟ ਕਰਨਾ ਸੀ ਤੇ ਮਾਤਾ ਹੋਣੀ ਆਪਣਾ ਮੇਕਅਪ ਕਰਨ ਤੋਂ ਨਹੀਂ ਹਟਣ ਦੇ ਸੀ। ਇਹ ਮੇਕਅਪ ਕਰਨ ਤੋਂ ਨਹੀਂ ਹੈ, ਇਹ ਮੇਕਅਪ ਕਰਨ ਤੋਂ ਨਹੀਂ ਹਟਣ ਦੇ ਸੀ।
ਮੇਕਅਪ ਕਰਨਾ ਕਿ
ਤੇ ਸਾਡਾ ਵਿਚਾਰ ਹੈਗਾ ਸੀ ਕਿ ਪਹਿਲੋਂ ਅਸੀਂ ਇੱਥੇ ਡੀਮਾਰਟ ਜਾਵਾਂਗੇ ਯਾਰ, ਉਦਣ ਸਮਾਨ ਸਮੂਨ ਲਿਆਂਦਾ ਸੀ ਵਾਧੂ ਤੇ ਸੌਦਾ ਪੱਤਾ ਲਿਆਂਦਾ ਸੀ ਉਦਣ, ਤੇ ਅੱਜ ਥੋੜਾ ਜਿਹਾ ਸਮਾਨ ਹੈਗਾ ਵਾ, ਅੱਜ ਉਹ ਲੈਣ ਚੱਲੇ ਆ। Welcome back to my channel, hope ਕਰਦਾ ਸਾਰੇ ਘੈਂਟ ਹੋਣਗੇ ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਤੇ ਅੱਜ ਯਾਰ ਆਪਾਂ ਸਮਾਨ ਲੈ ਕੇ ਆਵਾਂਗੇ।
ਮੱਕੀ ਦੀ ਰੋਟੀ ਖਾਣੀ ਆ।
ਉਹ ਪਹਿਲਾਂ ਮੱਕੀ ਦੀ ਰੋਟੀ ਖਵਾ ਦਿੰਨੇ ਆ, ਕਾਫੀ ਚਿਰ ਤੋਂ ਮਹੀਨਾ ਆ ਗਿਆ ਕਹਿੰਦੇ ਕਿ ਮੱਕੀ ਦੀ ਰੋਟੀ ਖਾਣੀ, ਮੱਕੀ ਦੀ ਰੋਟੀ ਖਾਣੀ।
ਹਾਂ।
ਹੁਣ ਪਹਿਲੋਂ ਆਪਾਂ ਜਾਵਾਂਗੇ ਯਾਰ ਮੱਕੀ ਦੀ ਰੋਟੀ ਖਾਣ, 100 ਰੁਪਏ ਦੀ ਉੱਥੇ ਥਾਲੀ ਆ।
ਅਨਲਿਮਟਿਡ।
ਤੇ ਅਨਲਿਮਟਿਡ, ਇੱਕ ਬੰਦਾ ਖਾ ਸਕਦਾ ਵਾ।
ਹਾਂਜੀ।
ਕਹਿੰਦੇ ਇੱਕ ਥਾਲੀ ਲੈ ਲਾਂਗੇ ਤੇ ਦੋਵੇਂ ਖਾ ਲਾਂਗੇ, ਦੋ ਤੂੰ ਖਾ ਲਈਂ, ਦੋ ਮੈਂ ਖਾ ਲੂੰ। ਐਦਾਂ ਤੇ ਫਿਰ ਆਪਾਂ ਸਾਰਾ ਟੱਬਰ ਲੈ ਜਾਂਗੇ ਕਿ ਇੱਕ ਥਾਲੀ ਲੈ ਲਾਂਗੇ ਤੇ ਦੋ ਇਹ ਖਾ ਲੂਗਾ, ਦੋ ਮੈਂ ਖਾ ਲੂੰ, ਦੋ ਇਹ ਵਾਰੋ ਵਾਰੀ, ਦੋ ਡੈਡੀ, ਦੋ ਭੈਣ ਤੇ ਦੋ ਭਰਾ ਖਾ ਲੂਗਾ। ਐਦਾਂ ਫਿਰ ਤੇ ਵਾਰੋ ਵਾਰੀ ਐਦਾਂ ਥੋੜੀ ਕਿ ਉਹ ਕਹਿੰਦੇ ਕਿ ਇੱਕੋ ਥਾਲੀ ਲਓ 100 ਰੁਪਏ ਦੀ, ਉਹਦੇ ਨਾਲ ਇੱਕ ਬੰਦਾ ਹੀ ਜਿੰਨੀ ਮਰਜ਼ੀ ਖਾ ਸਕਦਾ, ਦੂਸਰਾ ਬੰਦਾ ਨਹੀਂ ਖਾ ਸਕਦਾ। ਐਦਾਂ ਫਿਰ ਉਹਨਾਂ ਨੂੰ ਘਾਟਾ ਥੋੜੀ ਪਾਉਣਾ। ਤੇ ਯਾਰ ਆਪਾਂ ਹੁਣ ਚੱਲੇ ਆ ਜੀ ਮੱਕੀ ਦੀ ਰੋਟੀ ਖਾਣ ਤੇ ਆਹ ਬਾਂਦਰ ਆਪਾਂ ਨਾਲ ਬਿਠਾਇਆ ਆਪਣੇ। ਦੱਸੋ ਯਾਰ ਕਮੈਂਟ ਕਰਕੇ ਬਾਂਦਰ ਲੱਗਣ ਦਿਆ ਕਿ ਨਹੀਂ ਇਹ। ਤੇ ਆਪਾਂ ਫਿਰ ਡੀਮਾਰਟ ਜਾਵਾਂਗੇ, ਮੈਂ ਹੁੱਡੀ ਵੀ ਵਗੈਰਾ ਲੈਣੀ ਹੈ ਤੇ ਭਾਂਡੇ ਭੁੰਡੇ ਲੈਣੇ ਯਾਰ ਕੋਈ। ਕਿਹੜੇ ਬਾਉਲ ਲੈਣੇ ਆ?
ਗੋਲ।
ਜਾਣਾ ਨਹੀਂ ਡੀਮਾਰਟ?
ਸਿਲੀਕੋਨ ਬਾਲ।
ਹੁਣ ਵਿਚਾਰ ਬੰਦ ਕਰਤਾ, ਡੀਮਾਰਟ ਜਾਣਾ ਨਹੀਂ?
ਜਾਵਾਂਗੇ।
ਜਾਣਾ ਨਹੀਂ ਡੀਮਾਰਟ?
ਜਾਣਾ, ਜਾਣਾ।
ਤੇ ਜਾਣਾ ਕਿ ਨਹੀਂ ਜਾਣਾ?
ਜਾਣਾ ਵਾ।
ਡੀਮਾਰਟ ਯਾਰ ਮੈਂ ਇੱਕ ਦੋ ਹੁੱਡੀ ਲੈਣੀ ਆ ਤੇ ਬਾਕੀ ਆ ਸਿਲੀਕੋਨ ਦੇ ਬਾਉਲ ਜੇ ਹੈਗੇ ਆ ਤੇ ਏਅਰ ਫਰਾਇਰ ਲੈਂਦਾ ਸੀ ਜਿਹੜਾ ਪਿੱਛੋਂ ਤੇ ਉਹ ਬਾਉਲ ਜੇ ਲੈਣੇ ਸੀ ਇਹਨਾਂ ਨੇ। ਤੇ ਹੁਣ ਚੱਲੇ ਆ ਜੀ ਆਪਾਂ ਪਹਿਲੋਂ ਸਾਗ ਮੱਕੀ ਨਾਲ ਰੋਟੀ ਖਾਣ ਤੇ ਫਿਰ ਆਪਾਂ ਜਾਵਾਂਗੇ ਡੀਮਾਰਟ। ਵਲੌਗ ਦੇ ਨਾਲ ਬਣੇ ਰਹੋ, ਸਕਿਪ ਨਾ ਕਰਿਓ। ਸ਼ਿਮਲੇ ਪਾ ਲਈਏ ਗੱਡੀ, ਸ਼ਿਮਲੇ ਹੈ ਬਾਂਦਰ।
ਪਾ ਲਓ।
ਸ਼ਿਮਲੇ ਚੱਲੀਏ, ਸ਼ਿਮਲੇ। ਇੱਧਰ ਆ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ, ਸ਼ਹੀਦਗੰਜ ਸਾਹਿਬ, ਤੇ ਆਹ ਰਾਮਗੜ੍ਹੀਆ ਗੇਟ ਆ ਜੀ, ਤੇ ਇਸ ਤੋਂ ਆਪਾਂ ਹੋਣਾ ਵਾ ਖੱਬੇ ਪਾਸੇ। ਅੰਮ੍ਰਿਤਸਰ ਯਾਰ ਰਸ਼ ਹੀ ਬਹੁਤ ਆ ਤੇ। ਤੇ ਵੀਰ ਜੀ ਯਾਰ ਅਸੀਂ ਤੇ ਆਏ ਸੀ ਮੱਕੀ ਦੀ ਰੋਟੀ ਤੇ ਸਾਗ ਖਾਣ, ਤੇ ਉਹ ਹੁਣ ਇੱਥੇ ਆਣ ਕੇ ਦੇਖਿਆ ਯਾਰ ਉਹ ਤੇ ਅੱਜ ਲਾਈ ਨਹੀਂ ਉਹਨਾਂ ਨੇ, ਸੋਮਵਾਰ ਕਰਕੇ ਪਤਾ ਨਹੀਂ ਕਾਹਤੋਂ ਨਹੀਂ ਲਾਈ ਯਾਰ। ਅੱਜ ਅਸੀਂ ਤੇ ਬੜੇ ਚਾਵਾਂ ਨਾਲ ਆਏ ਸੀ। ਕੀ ਹੋਇਆ?
ਮੱਕੀ ਦੀ ਰੋਟੀ ਸਾਗ ਤਾਂ ਮਿਲਿਆ ਨਹੀਂ।
ਉਹ ਲੱਗੀ ਨਹੀਂ ਗੁਰੂਆ, ਅਸੀਂ ਤੇ ਬੜੇ ਚਾਵਾਂ ਨਾਲ ਆਏ ਸੀ ਕਿ ਚੱਲ ਜਾ ਕੇ ਖਾਣੇ ਆ। ਤੇ ਹੁਣ ਯਾਰ ਉਹ ਹੈ
ਪੁੱਛੀਏ ਕਿਸੇ ਨੂੰ ਕਿ ਹੋਰ ਕਿਤੇ।
ਪੁੱਛਣਾ ਕੀ ਆ, ਹੁਣ ਹੈ ਹੀ ਨਹੀਂ ਕਿਤੇ ਹੋਰ, ਲੱਗਦੀ ਨਹੀਂ ਇਹਦੇ। ਇੱਥੇ ਕਿਤੇ ਲੱਗਦੀ ਆ ਦਰਗਾਹ ਨਾ ਪੀਰਾਂ ਦੀ, ਇੱਥੇ ਮੈਂ ਆਹ ਪੀਰਾਂ ਦੀ ਦਰਗਾਹ ਆ ਜੀ, ਤੇ ਉਹ ਸਾਹਮਣੇ ਇੱਥੇ ਲੱਗਦੀ ਨਹੀਂ, ਇੱਥੇ ਲੱਗਦੀ, ਉਹ ਮੈਂ ਵੇਖੀ ਇੱਥੇ ਲੱਗਦੀ ਆ।
ਪਰ ਜਗ੍ਹਾ ਤਾਂ ਹੈਗੀ ਨਹੀਂ ਇੱਥੇ।
ਜਗ੍ਹਾ ਦੀ ਨਹੀਂ ਗੱਲ ਯਾਰ, ਅਗਲੇ ਸਾਫ ਸਫਾਈ ਕਰਦੇ ਹੋਣੇ ਆ ਹੁਣ।
ਬੜੀ ਮਾੜੀ ਗੱਲ ਯਾਰ। ਨਹੀਂ ਹੁਣ ਤੇ ਦਲਾਸਾ ਹੀ ਆ ਅੱਡਾ, ਹੁਣ ਹੀ ਸੋਚਣਾ ਕਿ ਹੋਰ ਕਿਤੇ ਨਾ ਲਾਇਆ ਹੋਵੇ। ਹੁਣ ਤੇ ਨਹੀਂ ਮਿਲੀ ਆਪਾਂ ਨੂੰ, ਚੱਲ ਆਪਣੇ ਕਰਮਾਂ 'ਚ ਨਹੀਂ ਹੈਗਾ ਸੀ। ਅਸੀਂ ਤਾਂ ਬਲੌਗ ਬੜੇ ਚਾਵਾਂ ਨਾਲ ਸਟਾਰਟ ਕੀਤਾ ਸੀ ਤੇ ਬਾਕੀ ਫੇਰ ਕੱਲ ਨੂੰ ਬਣਾ ਲਾਂਗੇ ਫਿਰ, ਕੋਈ ਨਹੀਂ। ਹੁਣ ਡੀਮਾਰਟ ਚੱਲੀਏ ਫਿਰ ਕਿ ਖਾਣਾ ਕੁਝ ਹੋਰ?
ਹਾਂ, ਚੱਲ ਫਿਰ।
ਬੜੀ ਉਦਾਸ ਜੀ ਹੋ ਗਈ, ਕੀ ਗੱਲ ਆ?
ਖਾਣਾ ਕੀ? ਮੈਂ ਕਿਹਾ
ਹੈ
ਹੋਰ ਕਿਸੇ ਨੂੰ ਪੁੱਛ ਲਈਏ ਕਿੱਥੇ ਚਲ ਗਏ।
ਪੁੱਛਣਾ ਕਿੱਥੇ ਹੁਣ, ਹੈ ਹੀ ਨਹੀਂ ਕੋਈ। ਪੁੱਛ ਲੈਨੇ ਆਓ ਵੀਰ ਨੂੰ, ਪੁੱਛ ਲੈਨੇ ਅਗਲੇ ਨੂੰ ਆਇਆ,
ਆ ਚੱਲ ਪੁੱਛ।
ਅਗਲੇ ਵੀਰ ਨੂੰ ਪੁੱਛ ਲੈਨੇ ਫਿਰ ਹੁਣ ਕੀ ਕਰ ਸਕਦੇ ਆ। ਅਸੀਂ ਤੇ ਯਾਰ ਬੜੇ ਚਾਵਾਂ ਨਾਲ ਇਹ ਸੱਚ ਦੱਸੀਏ ਤਾਂ ਤੁਹਾਨੂੰ, ਘਰੋਂ ਤੇ ਮੰਮੀ ਚੌਲ ਬਣਾਈ ਬਣਾਈ ਛੱਡ ਕੇ ਆਈ ਕਿ ਖਾ ਕੇ ਵੀ ਨਹੀਂ ਆਈਏ ਘਰੋਂ।
ਭੁੱਖ ਵਾਕਿਆ ਬੜੀ ਲੱਗੀ, ਭੁੱਖ ਵਾਕਿਆ ਬੜੀ ਲੱਗੀ।
ਹੈ ਉਹੀ ਮੱਕੀ ਦੀ ਰੋਟੀ ਦੇਸੀ ਘੀ ਪਾ ਕੇ ਉੱਪਰ। ਜਾ ਇਹਨੂੰ ਪੁੱਛ ਕੇ ਆ ਜਾ, ਜਾ ਪੁੱਛ ਕੇ ਆ। ਕਿਆ ਭਾਈ ਮੱਕੀ ਰੋਟੀ ਲੱਗਦੀ ਸਾਹਮਣੇ ਲੱਗੀ ਨਾ?
ਇੱਥੇ ਲੱਗਦੀ।
ਪੁੱਛ ਲੈ ਇੱਥੇ ਹੀ। ਇੱਥੋਂ ਪੁੱਛ ਲੈ।
ਕਿਹਨੂੰ ਪੁੱਛਣਾ? ਇਹਨੂੰ ਕਿੱਥੇ ਪਤਾ ਹੋਣਾ ਵਿਚਾਰਿਆਂ ਨੂੰ, ਇਹ ਤੇ ਆਪ ਸਿੰਮਾਂ ਵਾਲੇ ਇੱਥੇ ਤੁਰੇ ਫਿਰਦੇ ਆ ਤੇ।
ਹਾਂ ਚੱਲ।
ਚਲੋ ਕੋਈ ਨਹੀਂ ਯਾਰ, ਫਿਰ ਕੋਈ ਨਹੀਂ, ਕੱਲ ਪਰਸੋਂ ਬਲੌਗ ਬਣਾਵਾਂਗੇ। ਹੁਣ ਫਿਲਹਾਲ ਆਪਾਂ ਡੀਮਾਰਟ ਚੱਲਦੇ ਆ ਤੇ ਉੱਥੋਂ ਯਾਰ ਸਮਾਨ ਵਗੈਰਾ ਲੈ ਲਈਏ ਅਸੀਂ, ਤੇ ਉਸ ਤੋਂ ਰਸਤੇ ਵੇਖਦੇ ਆ, ਕੁਝ ਖਾ ਪੀ ਲੈਂਦੇ ਆ,
ਖਾ ਲਈਏ ਨਿਊਡਲ ਫੇਰ।
ਵਿਆਹ।
ਫਿਰ ਬਲੌਗ ਨੂੰ ਕੰਟੀਨਿਊ ਕਰਦੇ ਆ। ਨੂੰ ਕਿੱਦਾਂ ਲਾਏ ਕਿੰਨੂ ਸੰਤਰੇ? ਸੰਤਰੇ ਕਿੱਦਾਂ ਲਾਏ ਆ? ਬੜੇ ਮਹਿੰਗੇ ਦਿੰਦੇ ਆ ਭਰਾਵਾ ਇਹ।
40 ਰੁਪਏ ਕਿਲੋ ਨਹੀਂ ਆ?
40 ਲਾ ਲਓ, 2 ਕਿਲੋ ਦੇ ਦੋ। ਵੇਖ ਲਾ, ਕਰ ਲਾ, ਅੱਗੇ ਜਾਣਾ ਪੈਣਾ ਨਹੀਂ ਤੇ ਸਾਨੂੰ।
ਗਾੜੀ ਵੇਖ ਲੈਨੇ।
ਕਰ ਲਾ ਯਾਰ, ਵੀਡੀਓ ਦਾ ਮਾਨ ਰੱਖ ਲਾ, ਕਰ ਲਾ ਬੇਲਾ, ਤੇਰੀ ਪ੍ਰਮੋਸ਼ਨ ਹੋਈ ਨਹੀਂ। 80 ਲੱਲਾ, 2 ਕਿਲੋ ਦੇ ਦੇ, 10 ਦਾ ਕੀ ਆ? ਕਰ ਲਾ ਯਾਰ, ਲਿਆ ਦੇ ਇਹਨੂੰ 80 ਰੁਪਏ
ਕੱਢ ਨਾ ਲਾ, ਵੱਡੇ ਵੱਡੇ ਪਾ ਦੇ,
ਦੇ ਦੇ। ਉਹ ਮੰਨ ਗਿਆ ਈ। ਆਏ ਇੱਥੇ ਰੱਖ।
ਵੱਡੇ ਵੱਡੇ ਪਾਈ।
80 80 80 ਆ ਵੇ 80 ਯਾਰ, ਹੁਣ ਸਾਰੇ ਬਲੌਗ 'ਚ ਸਾਰੇ ਵੇਖਣ ਦੇ ਆ।
ਚੱਲ ਵੱਡੇ ਵੱਡੇ ਪਾਈ ਮੇਰਾ ਪੁੱਤ,
80 80 ਭਾਜੀ ਸਾਰੇ ਆਣੇ ਵੀਰ ਕੋ ਸੰਤਰੇ ਖਰੀਦਣ ਆਓ ਆ ਤਰਨਤਾਰਨ ਰੋਡ ਤੇ ਇਹਨਾਂ ਨੇ ਮਤਲਬ ਕਿ ਲਾਈ ਹੋਈ ਆ।
ਵੱਡੇ ਵੱਡੇ ਪਾਈ।
80 ਕਰ ਦੋ, ਕਰ ਦੋ ਭਾਜੀ, ਕਰ ਦੋ, ਕੋਈ ਗੱਲ ਨਹੀਂ, ਜਾਨ ਮੇਰੀ ਇਹ ਕਰਦੇ ਮੇਰੀ ਮਿੱਠੀਏ।
ਚੱਲ ਪਾ ਵੱਡੇ ਵੱਡੇ। ਚੱਲ ਵੱਡੇ ਵੱਡੇ ਪਾਈ, ਵੱਡੇ ਵੱਡੇ
ਵੱਡੇ ਵੱਡੇ ਪਾਈ ਸੰਤਰੇ, ਵੱਡੇ ਵੱਡੇ ਆ ਪਿੱਛੋਂ।
ਵੱਡੇ ਪਾਈ ਮੇਰਾ ਪੁੱਤ,
ਆਹੋ ਵੱਡੇ ਵੱਡੇ ਸੰਤਰੇ ਪਾਈ, ਛੋਟੇ ਛੋਟੇ ਨਾ ਪਾਈ, ਛੋਟੇ ਨਹੀਂ ਸਾਡੇ ਕੋ ਖਾਦੇ ਜਾਂਦੇ ਕਹਿੰਦੇ।
ਵੱਡੇ ਪਾਈ ਮੇਰਾ ਪੁੱਤ ਭਰਾਵਾ।
ਤੇ ਯਾਰ ਅਸੀਂ ਮੱਕੀ ਦੀ ਰੋਟੀ ਤੇ ਸਾਗ ਖਾਣ ਗਏ ਸੀ ਤੇ ਉਹ ਫਿਲਹਾਲ ਸਾਡੇ ਕਰਮਾਂ 'ਚ ਹੈ ਨਹੀਂ ਸੀ।
ਹੁਣ ਨਿਊਡਲ ਖਾਓ।
ਤੇ ਹੁਣ ਨਿਊਡਲ ਤੇ ਇਹਨਾਂ ਨੇ ਪੈਕ ਕਰਵਾ ਲਏ ਸੀ, ਆਹ ਵੇਖੋ ਉੱਥੋਂ ਤੁਰਨ ਲੱਗਿਆ ਸੀ ਤੇ ਉਹਨੇ ਚਿਰ ਇਹਨਾਂ ਨਿਊਡਲ ਨਹੀਂ ਖਾਦੇ, ਕਹਿੰਦੇ ਮੱਕੀ ਦੀ ਰੋਟੀ ਤੇ ਸਾਗ ਖਾਵਾਂਗੇ ਅਸੀਂ। ਖਾਣੇ ਆ ਕੋਈ ਨਹੀਂ ਭਰਾਵਾ, ਹੁਣ ਲਿਫਾਫੇ 'ਚ ਪਈ ਪਲੇਟ। ਤੇ ਉਸ ਤੋਂ ਬਾਅਦ ਮੰਮੀ ਯਾਰ ਕਿਤੇ ਮਾਤਾ ਸਾਡੀ ਨੂੰ ਘਬਰਾਹਟ ਹੁੰਦੀ ਆ ਗੱਡੀ 'ਚ ਬੈਠੇ ਬੈਠੇ ਨੂੰ, ਮਿਰਰ ਵੀ ਇਹਨਾਂ ਨੇ ਸ਼ੀਸ਼ਾ ਵੀ ਬਾਹਰ ਲਾਓ ਮੋਹਰਲਾ ਖੋਲਿਆ, ਉਹ ਦੇਖੋ। ਤੇ ਹੁਣ ਯਾਰ ਫਿਲਹਾਲ ਸੰਤਰੇ ਲੈ ਆਂਦੀ ਆ।
ਆ ਲੈ ਫੜ, ਆ ਫੜ 80 ਰੁਪਏ ਫੜੀ ਆ, ਦੇ ਲੈ ਭਰਾ ਮੈਨੂੰ।
ਲਿਆਓ ਸ਼ਾਹ ਜੀ, ਆ ਲਓ ਯਾਰ,
ਆ ਫੜ, ਆ ਬਈ
ਆ ਲਓ ਭਾਜੀ।
ਬੜੇ ਨੂੰ ਪੈਸੇ ਦੇ ਨਹੀਂ ਖਾਣੀ।
ਤੇ ਘਬਰਾਹਟ ਹੁੰਦੀ ਯਾਰ, ਫਿਰ ਕਿੰਨੂ ਲੈ ਲਏ ਇਹਨਾਂ ਨੇ ਸੰਤਰੇ, ਤੇ ਉਹ ਹੁਣ ਖਾਂਦੇ ਜਾਵਾਂਗੇ ਸਵਾਦ ਦਾ ਸਵਾਦਾ ਚ।
ਆ ਨਿੱਕੇ ਨਿੱਕੇ ਪਾਏ ਨੇ ਵੇਲਾ, ਨਿੱਕੇ ਨਿੱਕੇ ਪਾਈ।
ਚੱਲ ਕੋਈ ਨਹੀਂ, ਨਿੱਕੇ ਨਿੱਕੇ ਪਾਏ ਆ, ਨਿੱਕੇ ਵੱਡੇ ਖਾਣੇ ਹੀ ਆ।
10 ਖੁੱਲੇ ਹੈਗੇ ਤੁਹਾਡੇ ਕੋਲ?
ਸ਼ਾਹ ਜੀ, 20 ਦੇ ਦਿਓ ਯਾਰ।
ਵੇਖ ਲਓ ਜੇ ਹੈਗੇ ਤੇ।
ਨਹੀਂ, ਹੈਗੇ ਨਹੀਂ ਭਾਜੀ। ਤੇ ਫਿਲਹਾਲ ਯਾਰ ਸੰਤਰੇ ਖਾ ਲਈਏ ਹੁਣ ਉਸ ਤੋਂ ਬਾਅਦ।
10 ਦੇ ਹੋਰ ਪਾ ਦਾਂ?
ਨਹੀਂ, 20 ਦੇਵੇ।
ਨਹੀਂ, 20 ਦੇ ਦੋ ਹੈਗੇ ਤੇ। ਕੇਲੇ ਦੇ ਦੇ ਯਾਰ 10 ਦੇ। ਬਨਾਨਾ ਖਾਣੇ ਫਿਰ ਆਪਾਂ।
ਬੜਾ ਕੰਜਰ ਬੰਦਾ ਫਿਰ।
ਚੱਲ ਠੀਕ ਹੈ ਫਿਰ। ਕੀ ਕੀ ਬੜਾ ਬੜਾ ਕੀ ਕਿਹਾ?
ਕੁਛ ਨਹੀਂ। ਮੈਂ ਕਿਹਾ ਬੜਾ ਕੰਜਰ ਨਿਕਲਿਆ ਭਾਈ।
ਹਾਏ, ਏਡੇ ਪਿਆਰ ਨਾਲ ਕੌਣ ਬੋਲਦਾ ਕਿਤੇ। ਚਲੀਏ ਫਿਰ। ਚਲੋ ਯਾਰ ਬਲੌਗ ਨੂੰ।
ਭਰਾਵਾ।
ਮਿੱਤਰੋ, ਫਾਈਨਲੀ ਆਪਾਂ ਪਹੁੰਚ ਚੁੱਕੇ ਆ ਜੀ ਡੀ ਮਾਰਟ। ਖਾਦਾ ਪੀਤਾ ਤੇ ਯਾਰ ਕੁਝ ਹੈ ਨਹੀਂ ਆਪਾਂ, ਤੇ ਮੈਂ ਕਿਹਾ ਚਲੋ ਪਹਿਲਾਂ ਥੋੜਾ ਸਮਾਨ ਲੈ ਲਈਏ, ਬਾਅਦ ਵਿੱਚ ਖਾ ਪੀ ਲਵਾਂਗੇ। ਉਹ ਸੰਤਰੇ ਵਗੈਰਾ ਲੈ ਲਏ ਸੀ ਆਪਾਂ ਉਹਦੇ ਤੋਂ, ਤੇ ਉਹ ਖਾਦੇ ਪੀਤੇ ਇੱਕ ਦੋ। ਤੇ ਆ ਹੈ ਜੀ ਡੀ ਮਾਰਟ। ਇੱਕ ਡੀ ਮਾਰਟ ਇੱਧਰ ਬਟਾਲਾ ਰੋਡ ਵੱਲ ਵੀ ਹੈਗਾ, ਪਰ ਉਹਦੇ ਨਾਲੋਂ ਆਹ ਬੈਸਟ ਆ ਡਾਊਨ।
ਗੱਡੀ ਤੇ ਕਰਨੀ।
ਉਧਰੋਂ ਅੱਗਰੋਂ ਦੀ ਲਾ ਦਿੰਨੇ ਆ, ਇੱਧਰ ਚ ਹੀ ਲਾ ਦਿੰਨੇ ਆ। ਇੱਧਰੋਂ ਜੀ ਐਂਟਰੀ ਤੇ ਉਧਰੋਂ ਬਾਹਰ ਨਿਕਲਣ ਦਾ। ਰਸ਼ ਘੱਟ ਆ ਇੱਧਰ ਅੱਜ ਹਨਾ। ਇੱਥੇ ਲਾ ਦਿੰਨੇ ਸ਼ਿਫਟ ਨਾਲ, ਬੈਕ ਕਰਕੇ ਲਾਉਨੇ ਆ। ਨਿੱਕੇ ਫੜ ਗੱਡੀ, ਕੈਮਰਾ ਫੜ, ਮੈਂ ਗੱਡੀ ਲਾਵਾਂ ਬਾਹਰ।
ਟੇਢੀ ਲੱਗੀ ਆ, ਟੇਢੀ ਲੱਗੀ ਆ।
ਵੇਖ ਆ ਸਾਰੀ ਇਹਨੇ ਪੇਂਟ ਕਰਕੇ ਦਿੱਤੀ ਸੀ ਉਦੋਂ। ਆਵੇ।
ਆ।
ਹਾਂ, ਆ ਥੱਲੇ ਵੀ ਵੇ, ਆਵੇ ਪਰਲੇ ਪਾਸੇ।
ਆ ਹੁਣ ਆਪਣੀ ਵੱਜੀ।
ਆ ਵੀ। ਉਹ ਆਪਾਂ ਥੋੜੀ ਵੱਜੀ, ਇਹ ਕਿੱਥੋਂ ਵੱਜੀ ਆਪਣੀ?
ਹਾਂ।
ਉਹਨੇ ਪਹਿਲਾਂ ਕਿਹਾ ਨਹੀਂ ਬੰਪਰ ਥੋੜਾ ਹੈਗਾ ਪੇਂਟ ਕਰਕੇ।
ਅੱਛਾ।
ਆਵੇ ਤੇ ਬਾਕੀ ਇੱਕ ਆਵੇ ਆ ਚਲੀ ਗਈ।
ਚੱਲ ਕੋਈ ਨਹੀਂ।
ਚੱਲੀਏ ਡੀ ਮਾਰਟ ਫਿਰ, ਸਮਾਨ ਸਮਾਨ ਲਈਏ ਯਾਰ, ਅੱਗੇ ਆ ਜਾਓ। ਜੱਗੂ ਬੰਦਰ ਮਸਤ ਕਲੰਦਰ ਆ ਬਾਂਦਰ ਬਾਂਦਰ। ਇੱਧਰ ਨਾ ਪਟਕੀ ਬੰਨੀ ਨਹੀਂ ਆ, ਵੇਖ ਲਓ ਇਹਦਾ ਹਾਲ। ਨਾ ਇਹਨੇ ਪਟਕੀ ਬੰਨੀ ਆ, ਟੋਪੀ ਪਾ ਕੇ ਆਇਆ। ਸਰਦਾਰਾਂ ਦਾ ਮੁੰਡਾ ਇਹ ਸਰਦਾਰ ਜੀ। ਵੇਖ ਕਿੱਡੀ ਕਾਹਲੀ ਮਾਤਾ ਹਣਾ ਨੂੰ ਹੈ। ਪੱਤੀ ਵਗੈਰਾ, ਤਾਜ ਮਹਿਲ ਦਿੱਲੀ ਵਾਲਾ ਜਾਪਦਾ ਏ।
ਮੌਫਲੀ ਦਾ ਪੈਕਟ ਪਾਉਣਾ।
160 ਰੁਪਏ।
ਟਰੋਲੀ ਫੜ ਕੇ ਲੈ ਤੂੰ ਟਰੋਲੀ।
ਟਰੋਲੀ ਤੇ ਪਕੜ ਕੋ ਪਕੜਾ।
ਆ ਇੱਧਰ ਸਰਫ ਵਗੈਰਾ ਤੇ ਆਹ ਸ਼ੇਕਰ ਲੱਗੇ ਆ, ਆਹ ਲੱਗੇ ਸ਼ੇਕਰ। ਤੇ ਇੱਧਰ ਜਾਪਦਾ ਬੱਚਿਆਂ ਵਾਸਤੇ ਛੋਟੇ ਛੋਟੇ। ਤੇ ਇੱਧਰ ਆਵੇ ਬੋਟਲਸ ਵਗੈਰਾ ਸਾਰੀਆਂ।
ਮੈਂ ਡੱਬੇ ਲੈਣੇ।
ਕਿਹੜੇ ਡੱਬੇ ਲੈਣੇ? ਮੰਮੀ ਡੱਬਿਆਂ ਵਾਸਤੇ ਆਈ ਐ ਇਹਨੂੰ ਕਿ ਡੱਬੇ ਲੈਣੇ ਇਹਨੇ। ਮੇਨ ਪੁਆਇੰਟ, ਮੇਨ ਮੋਟਿਵ ਆਪਣਾ। ਉਧਰ ਸ਼ੇਕਰ ਲੱਗੇ ਯਾਰ ਸਾਰੇ, ਆਓ ਦੇਖੋ ਬੋਟਲਸ ਵਗੈਰਾ। ਆਹੀ ਆ। ਪਏ ਤੇ ਹੈਗੇ ਘਰੇ ਇਹੀ ਡਿਜ਼ਾਈਨ ਦੇ।
ਆਹੋ ਲੈਣੇ ਨਾ ਹੋਰ।
ਰੁਕ ਜਾ, ਉੱਥੇ ਸ਼ੇਕਰ ਪਏ ਹੋਣੇ ਕਿਤੇ। ਆ ਡੱਬੇ ਪਏ ਤੇ ਹੈਗੇ ਦੂਜੇ।
ਇਹ ਹੋਰ ਲੈਣੇ ਭਾਈ ਥੋੜੇ ਹੀ।
ਹੁੱਡੀ ਵੇਖ ਲਈਏ ਯਾਰ ਆਪਾਂ ਜਿਹਦੇ ਮੇਨ ਆਏ ਆ। ਇੱਧਰ ਸਾਰੇ ਸ਼ੇਕਰ ਵਗੈਰਾ ਵਾ, ਇੱਧਰ ਬੋਟਲ ਆ ਤੇ ਉੱਧਰ ਬਿਲਿੰਗ ਵਾਲਾ ਵਾ। ਹੁੱਡੀ ਯਾਰ ਪਰਲੇ ਪਾਸੇ ਹੀ ਆ। ਆ ਵੇਖ ਯਾਰ ਕਿੱਡੇ ਸੋਹਣੇ ਸੋਹਣੇ। ਇੱਧਰ ਬੈਗ ਵਗੈਰਾ। ਓਕੇ ਭਾਜੀ। ਇੱਧਰਲੀ ਸਾਈਡ ਤੇ ਯਾਰ ਸਾਰਾ ਲੇਡੀਜ਼ ਹੀ ਆ ਵੈਸੇ ਤੇ। ਤੇ ਯਾਰ ਮੈਂ ਮੈਨ ਵਾਲੀ ਹੁੱਡੀ ਲੱਭਣ ਡਿਆ, ਮੈਨੂੰ ਤੇ ਲੱਭਣ ਨੀ, ਮੇਰੇ ਪਸੰਦ ਨਹੀਂ ਆਈ। ਉੱਧਰ ਸਿੰਪਲ ਨਾਰਮਲ ਜਿਹੀਆਂ ਸੀ। ਤੇ ਆ ਮੰਮੀ ਯਾਰ ਸਰਫ ਵੇਖੀ ਜਾਂਦੀ ਆਪਦਾ ਹੋਵੇ। ਮੇਰੀ ਹੁੱਡੀ ਵੱਲ ਕਿਸੇ ਨੂੰ ਕੋਈ ਧਿਆਨ ਹੀ ਨਹੀਂ ਹੈਗਾ। ਆਹ ਸਾਰਾ ਲੇਡੀਜ਼ ਦਾ ਵਾ ਯਾਰ। ਆਹ ਦੇਖੋ, ਸੋ ਬਾਂਦਰ ਪਿੱਛੇ ਉਹ ਆਹ ਵਾਲੇ। ਤੇ ਇੱਧਰ ਵੀ ਲੇਡੀਜ਼ ਹੈ ਯਾਰ। ਤੇ ਇੱਧਰ 99 ਓਨਲੀ, 149 ਓਨਲੀ, ਜਿਹੜਾ ਮਰਜ਼ੀ ਇਹਨਾਂ ਤੋਂ ਚੱਕ ਕੇ ਲੈ ਕੇ ਜਾ ਸਕਦੇ। ਆਪਣੀ ਹੁੱਡੀ ਦੇਖੋ ਯਾਰ ਕਿੱਥੇ ਹੁਣ ਮਿਲਦੀ ਆ, ਕਿ ਬਾਹਰੋਂ ਸ਼ੋਪ ਤੋਂ ਲੈਣੀ ਪੈਂਦੀ ਆ ਜਾਂ ਇੱਥੋਂ ਮਿਲਦੀ ਆ। ਵੇਖੋ ਕੀ ਹਿਸਾਬ ਆ ਹੁਣ। ਮੰਮੀ ਕਿੱਥੇ ਯਾਰ, ਉਹਦੇ ਗਵਾਚ ਨਾ ਜਾਵੇ ਕਿਤੇ। ਇਹ ਚੀਜ਼ ਵੀਰੇ ਆਪਾਂ ਲੈਣ ਚੱਲੇ ਸੀ, ਲੈਣ ਆਏ ਸੀ, ਬਾਉਲ ਜੇ ਲੈਣ ਆਏ ਹਾਂ ਯਾਰ ਏਅਰ ਫਰਾਇਰ ਵਾਸਤੇ ਅੰਦਰ ਸਿਲੀਕੋਨ ਦੇ, ਤੇ ਉਹ ਆਪਾਂ ਨੂੰ ਮਿਲੇ ਤੇ ਆਪਾਂ ਖਾਣ ਪੀਣ ਦੀਆਂ ਚੀਜ਼ਾਂ ਸਾਰੀਆਂ ਲੈ ਲੂ ਆਏ ਆ। ਤੂੰ ਸੁੱਟੀ ਆ ਚਾਬੀਆਂ, ਆਹ ਮੁੰਡੇ ਨੇ ਡੱਬੇ ਚੁੱਕੇ ਆ, ਮੰਮੀ ਨੇ ਡੱਬੇ ਲਏ ਸੀ। ਤੇ ਆਹ ਉੱਧਰ ਵੇਖੋ ਖਾਣ ਪੀਣ ਦੀਆਂ ਚੀਜ਼ਾਂ ਚੱਕੀ ਲਿਆਉਂਦੇ ਆ। ਵੇਖੋ ਕਿੱਧਰ ਲੁਕੀ ਕਿਉਂ ਜਾਂਦੀ ਆ? ਡੱਬੇ ਮਿਲੇ ਨਹੀਂ ਆਪਾਂ ਨੂੰ, ਡੱਬੇ, ਉਹ ਡੱਬੇ, ਸੌਰੀ ਡੱਬੇ ਕਹਿੰਦੇ ਆ, ਬਾਉਲ ਜੇ ਲੈਣ ਆਏ ਸੀ। ਬਾਉਲ ਵਗੈਰਾ ਮਿਲੇ ਨਹੀਂ ਆਪਾਂ ਨੂੰ ਤੇ ਕੋਈ ਨਹੀਂ, ਕੱਲ ਪਰਸੋਂ ਫੇਰ ਆ।
ਡੱਬੇ ਮਿਲ ਗਏ।
ਕਹਿੰਦੇ ਇੱਥੇ ਹੁੰਦਾ ਨਹੀਂ, ਹੁਣ ਬਾਹਰੋਂ ਕਿਤੋਂ ਲੈਣੇ ਪੈਣੇ। ਤੇ ਯਾਰ ਮੇਰੀ ਹੁੱਡੀ ਵੀ ਯਾਰ, ਮੈਂ ਹੁੱਡੀ ਲੈਣੀ ਸੀ ਆਪਣੀ, ਉਹ ਵੀ ਨਹੀਂ ਮੈਨੂੰ ਪਸੰਦ ਆਈ। ਉਹ ਵੀ ਹੁਣ ਕਿਤੇ ਬਾਹਰੋਂ ਸ਼ੌਪ ਤੋਂ ਦੇਖਾਂਗੇ।
ਇਹਨੂੰ। ਤੇ ਯਾਰ ਡੀ ਮਾਰਟ ਤੋਂ ਬਾਅਦ ਮੈਂ ਮੰਮਾ ਨਾਲ ਨੂੰ ਦਿੱਤਾ ਸੀ ਘਰੇ ਉਤਾਰ, ਤੇ ਉਸ ਤੋਂ ਬਾਅਦ ਆ ਮੈਨੂੰ ਜੈਟੀ ਦਾ ਫੋਨ ਆ ਗਿਆ, ਕਹਿੰਦਾ ਯਾਰ ਇੱਕ ਦੋ ਵੀਡੀਓ ਬਣਾਉਣੀ ਆ। ਤੇ ਮੈਂ ਵੀ ਸੋਚੀ ਸੀ ਯਾਰ ਮੈਂ ਵੀ ਇੱਕ ਅੱਧੀ ਵੀਡੀਓ ਬਣਾਉਣੀ ਸੀ, ਤੇ ਆਪਾਂ ਆ ਗਏ ਜੀ ਨਹਿਰ ਲੱਗੇ, ਤੇ ਮੰਮਾ ਨਾਲ ਨੂੰ ਘਰੇ ਉਤਾਰਤਾ ਸੀ ਉਦੋਂ, ਤੇ ਮੈਂ ਦਸਤਾਰ ਆਪਣੀ ਮਤਲਬ ਕਿ ਚੇਂਜ ਕਰ ਲਈ, ਪਰਨਾ ਬੰਨ ਲਿਆ ਸੀ ਮੈਂ ਨਾਲ।